ਅੱਜ ਮੈਂ ਤੁਹਾਡੇ ਨਾਲ ਆਲੂ ਬੈਂਗਣੀ ਦੀ ਨਵੇਂ ਤਰੀਕੇ ਨਾਲ ਬਣਾਈ ਹੋਈ ਸਬਜ਼ੀ ਦੀ recipe ਸ਼ੇਅਰ ਕਰਨ ਲੱਗਿਆ। ਇਹ ਸਬਜ਼ੀ ਖਾਣ 'ਚ ਤਾਂ ਸਵਾਦ ਬਣਦੀ ਬਣਦੀ ਹੈ, ਨਾਲੇ ਬਣ ਬਣ ਵੀ ਇਹ ਸਬਜ਼ੀ ਸਿਰਫ ਪੰਜ ਮਿੰਟਾਂ 'ਚ, ਯਾਨੀ ਕਿ ਝਟਪਟ ਇਹ ਸਬਜ਼ੀ ਤਿਆਰ ਹੋ ਜਾਂਦੀ ਆ। ਬਹੁਤ ਘੈਂਟ ਬਣਦੀ ਆ, ਬਹੁਤ ਕਰਾਰੀ ਬਣਦੀ ਆ, ਬਹੁਤ ਵਧੀਆ ਬਣਦੀ ਆ ਸਬਜ਼ੀ ਇਹ। ਇਹ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟ ਕਰਿਓ ਅਤੇ Samaira Kitchen videos ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਜੋ ਸਾਨੂੰ ਮੋਟੀਵੇਸ਼ਨ ਮਿਲ ਸਕੇ। ਤੁਹਾਡਾ ਇੱਕ ਇੱਕ ਲਾਇਕ ਸਾਡੇ ਲਈ ਬਹੁਤ ਵਧੀਆ ਕੰਮ ਕਰਦਾ ਜੀ। ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਜੀ। ਚਲੋ ਆਪਾਂ ਸ਼ੁਰੂ ਕਰਦੇ ਹਾਂ ਆਪਣੀ ਆਲੂ ਬੈਂਗਣੀ ਦੀ recipe ਅਤੇ ਆਲੂ ਬੈਂਗਣੀ ਕਿਵੇਂ ਬਣਦੀ ਹੈ, ਕਿਵੇਂ ਨਹੀਂ। ਆਜੋ ਮੂਹਰੇ ਤਿਆਰੀ ਕਰਦੇ ਹਾਂ ਆਪਾਂ। ਆਲੂ ਬੈਂਗਣੀ ਦੀ ਸਬਜ਼ੀ ਵਾਸਤੇ ਜੀ ਆਪਾਂ ਨੂੰ ਚਾਹੀਦੇ ਨੇ ਤਿੰਨ ਸੌ ਗ੍ਰਾਮ ਬੈਂਗਣੀ। ਬੈਂਗਣੀ ਆਪਾਂ ਲੰਬੇ ਲੋਟ ਕੱਟ ਲੈਣੀ ਹੈ ਜੀ। ਫਿਰ ਆਪਾਂ ਨੂੰ ਚਾਹੀਦੇ ਨੇ ਆਲੂ, ਤਿੰਨ ਮੀਡੀਅਮ ਸਾਈਜ਼ ਦੇ ਆਲੂ ਚਾਹੀਦੇ ਨੇ। ਇਹ ਵੀ ਆਪਾਂ ਲੰਬੇ ਲੋਟ ਕੱਟ ਲੈਣੇ, ਛੋਟੇ ਲੋਟ, ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਆਲੂ ਉਵੇਂ ਕੱਟ ਸਕਦੇ ਹੋ।
ਦੋ ਚਾਹੀਦੇ ਨੇ ਜੀ ਮੀਡੀਅਮ ਸਾਈਜ਼ ਦੇ ਪਿਆਜ਼ ਅਤੇ ਇੱਕ ਚਾਹੀਦਾ ਟਮਾਟਰ ਅਤੇ ਚਾਰ ਚਾਹੀਦੀਆਂ ਨੇ ਆਪਾਂ ਨੂੰ ਹਰੀਆਂ ਮਿਰਚਾਂ।
ਅਤੇ ਤਿੰਨ ਚਾਹੀਦੇ ਨੇ ਆਪਾਂ ਨੂੰ ਮੀਡੀਅਮ ਸਾਈਜ਼ ਦੇ ਪਿਆਜ਼ ਅਤੇ ਇੱਕ ਟਮਾਟਰ ਅਤੇ ਚਾਰ ਚਾਹੀਦੀਆਂ ਨੇ ਆਪਾਂ ਨੂੰ ਹਰੀਆਂ ਮਿਰਚਾਂ, ਠੀਕ ਹੈ ਜੀ।
ਠੀਕ ਹੈ ਜੀ। ਆਹ ਜੀ ਆਪਣੀ ਕੜਾਹੀ
ਅਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਆਪਾਂ ਕੜਾਹੀ ਚਾੜ ਲਈ ਜੀ। ਕੜਾਹੀ ਦੇ ਵਿੱਚ ਪਾ ਦੇਣਾ ਆਪਾਂ ਆਪਣਾ ਰਿਫਾਇੰਡ ਘਿਓ, ਠੀਕ ਆ।
ਅਤੇ ਘਿਓ,
ਤਲਣ ਵਾਸਤੇ ਰਿਫਾਇੰਡ ਘਿਓ ਪਾ ਤਾ ਅਤੇ ਰਿਫਾਇੰਡ ਘਿਓ ਤੋਂ ਬਾਅਦ ਇਹਦੇ ਵਿੱਚ ਜਿਹੜੇ ਆਪਾਂ ਬੈਂਗਣੀ ਕੱਟੀ ਸੀਗੀ ਉਹਨੂੰ ਤਲ ਲੈਣਾ ਗਾ, ਠੀਕ ਹੈ ਜੀ। ਇਹਨੂੰ ਆਪਾਂ ਜ਼ਿਆਦਾ ਨਹੀਂ ਤਲਣਾ, ਯਾਨੀ ਕਿ ਹਲਕੀ ਬਰਾਊਨ ਜਿਹੀ ਤਲਣੀ ਹੈਗੀ। ਜੇ ਆਪਾਂ ਜ਼ਿਆਦਾ ਤਲ ਲਾਂਗੇ ਫਿਰ ਵਧੀਆ ਨਹੀਂ ਬਣਨੀ, ਇਸ ਕਰਕੇ ਆਪਾਂ ਇਹਨੂੰ ਹਲਕੀ ਬਰਾਊਨ ਜਿਹੀ ਤਲਾਂਗੇ, ਠੀਕ ਹੈ ਜੀ। ਇਹਨੂੰ ਪੰਜ ਕੁ ਮਿੰਟ ਹੀ ਤਲਣਾ ਵਾ। ਪੰਜ ਕੁ ਮਿੰਟਾਂ ਬਾਅਦ ਜਦੋਂ ਇਹ ਹਲਕੀ ਬਰਾਊਨ ਜਿਹੀ ਹੋਣ ਲੱਗ ਗਈ, ਉਸ ਤੋਂ ਬਾਅਦ ਆਪਣੀ ਬੈਂਗਣੀ ਸਮਝੋ ਤਿਆਰ ਆ ਅਤੇ ਫਿਰ ਇਹਨੂੰ ਇਹ ਉਹਦੇ ਵਿੱਚੋਂ ਤ ਤਲਣ ਵਾਲੇ ਦੇ ਭਾਂਡੇ ਦੇ ਵਿੱਚੋਂ ਕੱਢ ਦੇਣਾ ਗਾ, ਠੀਕ ਆ ਜੀ। ਬਸ ਆਪਣੀ ਆਹ ਬੈਂਗਣੀ ਤਲ ਕੇ ਹੁਣ ਤਿਆਰ, ਐਵੇਂ ਤਲਣੀ ਆ, ਦੇਖੋ ਹਲਕੀ ਬਰਾਊਨ ਜਿਹੀ ਕਰ ਲੈਣੀ ਆ। ਅਤੇ ਹੁਣ ਆਪਾਂ ਤਲਣ ਲੱਗੇ ਹਾਂ ਆਲੂ। ਆਲੂ ਵੀ ਆਪਾਂ ਬੈਂਗਣੀ ਤਰ੍ਹਾਂ ਉਸੇ ਤਰ੍ਹਾਂ ਹੀ ਤਲ ਲੈਣੇ, ਜਾਣੀ ਕਿ ਇਹ ਹਲਕੇ ਜਿਹੇ ਉਹ ਕਰਾਂ, ਬੈਂਗਣੀ ਆਪਣੇ ਐਵੇਂ ਹੋ ਜਾਣੀ ਹੈ ਤਿਆਰ, ਦੇਖੋ ਜੀ, ਠੀਕ ਆ। ਆਲੂ ਵੀ ਆਪਾਂ ਹਲਕੇ ਜਿਹੇ ਤਲਣੇ, ਜਿਵੇਂ ਆਹ ਦੇਖੋ ਹੁਣ ਹੋਣ ਲੱਗ ਗਏ ਆਲੂ ਆਪਣੇ ਗੋਲਡਨ, ਹੈ ਨਾ ਜੀ। ਅਤੇ ਆਪਣੇ ਵੀ ਆਲੂ ਤਿਆਰ ਨੇਗੇ। ਅਤੇ ਆਹ ਹੁਣ ਆਪਾਂ ਜਿਹੜਾ ਆਪਣਾ ਘਿਓ ਬਚ ਗਿਆ ਜੀ, ਇਹਦੇ ਵਿੱਚ ਥੋੜ੍ਹਾ ਜਿਹਾ ਘਿਓ ਹੋਰ ਪਾ ਕੇ ਅਤੇ ਇਹਦੇ ਵਿੱਚ ਪਾ ਦੇਣਾ ਜੀ ਆਪਾਂ ਜੀਰਾ।
ਜੀਰਾ।
ਜੀਰਾ ਪਾਉਣ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਾਂ ਆਪਣੇ ਪਿਆਜ਼ ਅਤੇ ਹਰੀਆਂ ਮਿਰਚਾਂ। ਪਿਆਜ਼ ਪਾਤੇ ਜੀ, ਫਿਰ ਇਹਦੇ ਵਿੱਚ ਪਾਤੀਆਂ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਪਾਉਣ ਤੋਂ ਬਾਅਦ ਜੀ ਉਸ ਤੋਂ ਬਾਅਦ ਆਪਾਂ ਕੀ ਕਰਨਾ ਗਾ, ਜਦੋਂ ਆਪਾਂ ਇਹ ਆਪਣਾ ਸਾਰਾ ਕੁਝ ਪਾਤਾ, ਉਸ ਤੋਂ ਬਾਅਦ ਆਪਾਂ ਆਪਣਾ ਮਸਾਲਾ ਪਾਵਾਂਗੇ। ਆਪਾਂ ਲਾਲ ਮਿਰਚ, ਸਵਾਦ ਅਨੁਸਾਰ ਨਮਕ, ਠੀਕ ਹੈ ਜੀ। ਲਾਲ ਮਿਰਚ ਆ ਗਈ ਆਪਣੀ ਜੀ, ਸਵਾਦ ਅਨੁਸਾਰ ਨਮਕ ਆ ਗਿਆ ਜੀ, ਠੀਕ ਹੈ ਜੀ। ਅੱਧੀ ਆ ਗਈ ਹਲਦੀ ਅਤੇ ਆਹ ਆ ਗਿਆ ਜੀ ਆਪਣਾ ਸਾਬਤ ਜੀਰਾ, ਠੀਕ ਹੈ। ਇਹ ਆਪਣਾ ਮਸਾਲਾ ਗਾ, ਇਹ ਮਸਾਲਾ ਆਪਾਂ ਪਿਆਜ਼ਾਂ ਦੇ ਵਿੱਚ ਪਾ ਦੇਣਾ ਗਾ ਇਹ, ਠੀਕ ਹੈ ਜੀ।
ਆਹ ਪਾਤਾ ਜੀ ਆਹ ਪਿਆਜ਼।
ਇਹ ਪਿਆਜ਼ਾਂ ਦੇ ਵਿੱਚ ਪਾਉਣ ਤੋਂ ਬਾਅਦ ਜੀ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਟਮਾਟਰ ਸਿੱਟਤੇ ਸੀਗੇ। ਟਮਾਟਰ ਪਾਉਣ ਤੋਂ ਬਾਅਦ ਇਹਨੂੰ ਉਹਨਾਂ ਇਹਨੂੰ ਉਨਾ ਚਿਰ ਉਹ ਕਰਨਾ ਗਾ ਜਦੋਂ ਤੱਕ ਇਹ ਨਾ ਕਿ ਤੇਲ ਜਾਣਾ ਛੱਡਣ ਲੱਗੇ। ਕਸੂਰੀ ਮੇਥੀ ਪਾਤੀ ਮਾੜੀ ਜੀ ਖੁਸ਼ਬੂ ਵਾਸਤੇ। ਅਤੇ ਆਹ ਹੁਣ ਆਪਣੇ ਮਸਾਲੇ ਨੇ ਤੇਲ ਜਾਂ ਘਿਓ ਜਿਹਾ ਛੱਡਤਾ ਜੀ। ਘਿਓ ਜਿਹਾ ਛੱਡਣ ਤੋਂ ਬਾਅਦ ਇਹਦੇ ਵਿੱਚ ਪਾਤੀ ਜੀ ਆਪਾਂ ਆਪਣੀ ਸਬਜ਼ੀ, ਜਾਣੀ ਕਿ ਇਹਦੇ ਵਿੱਚ ਪਾਉਣ ਲੱਗੇ ਹਾਂ ਜੀ ਆਪਾਂ ਆਪਣੀ ਸਬਜ਼ੀ ਘਿਓ ਪਾਤੀ ਜੀ। ਪਹਿਲਾਂ ਇਹਦੇ ਵਿੱਚ ਪਾਉਣੇ ਆ ਆਲੂ। ਆਲੂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਗਾ। ਜਦੋਂ ਆਲੂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਜੀ ਆਪਾਂ, ਠੀਕ ਆ, ਅਤੇ ਉਸ ਤੋਂ ਬਾਅਦ ਪਾ ਦਾਂਗੇ ਇਹਦੇ ਵਿੱਚ ਆਪਾਂ ਆਪਣੀ ਬੈਂਗਣੀ ਜੀ, ਠੀਕ ਆ। ਜਦੋਂ ਆਪਾਂ ਇਹਦੀ ਬੈਂਗਣੀ ਪਾਤੀ ਜੀ, ਬੈਂਗਣੀ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਅਤੇ ਮਿਕਸ ਕਰਨ ਤੋਂ ਬਾਅਦ ਇਹਨੂੰ ਦੋ ਕੁ ਮਿੰਟ ਰੱਖਣਾ ਗਾ। ਜਦੋਂ ਚੰਗੀ ਤਰ੍ਹਾਂ ਮਿਕਸ ਹੋ ਗਿਆ ਜੀ, ਠੀਕ ਆ ਜੀ, ਉਸ ਤੋਂ ਬਾਅਦ ਆਪਾਂ ਕੀ ਕਰਾਂਗੇ? ਉਸ ਤੋਂ ਬਾਅਦ ਇਹਦੇ ਉੱਤੇ ਲਾ ਦਾਂਗੇ ਆਪਾਂ ਢੱਕਣ। ਢੱਕਣ ਲਾਉਣ ਤੋਂ ਬਾਅਦ ਇਹਨੂੰ ਪੰਜ ਮਿੰਟਾਂ ਵਾਸਤੇ, ਜਾਣੀ ਕਿ ਮੀਡੀਅਮ ਆਂਚ 'ਤੇ ਨਹੀਂ, ਸਭ ਨਾਲੋਂ ਸਲੋਅ ਫਲੇਮ 'ਤੇ ਪਕਾਉਣਾ ਗਾ। ਪਕਾਉਣ ਤੋਂ ਬਾਅਦ ਆਪਣੀ ਸਹੀ ਪੰਜ ਮਿੰਟਾਂ ਬਾਅਦ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਜੂਗੀ। ਆਹ ਆਪਣੀ ਸਬਜ਼ੀ ਬਣ ਕੇ ਤਿਆਰ ਆ। ਦੇਖੋ ਸਬਜ਼ੀ ਦੀ ਰੰਗਤ ਦੇਖੋ, ਸਬਜ਼ੀ ਖਾਣ 'ਚ ਇੰਨੀ ਸਵਾਦ ਬਣਦੀ ਹੈ ਨਾ, ਤੁਸੀਂ ਗੱਲਾਂ ਛੱਡ ਦਿਓ। ਇੱਕ ਵਾਰ ਇਹ ਜ਼ਰੂਰ ਤੁਸੀਂ ਟਰਾਈ ਕਰਕੇ ਦੇਖੋ ਇਸ recipe ਜ਼ਰੂਰ।
ਅੱਛਾ।